ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Lakhwinder Sra। ਅੱਜ ਆਪਾਂ ਖੜੇ ਹਾਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦਿਉਣ ਦੇ ਵਿੱਚ, ਜਿੱਥੇ ਕਿ ਬੱਚਿਆਂ ਦੇ ਆਈ ਚੈੱਕਅਪ ਕੀਤੇ ਗਏ ਸੀ ਕੁਝ ਸਮਾਂ ਪਹਿਲਾਂ Joti Foundation ਦੇ ਵੱਲੋਂ, ਤੇ ਚੈੱਕਅਪ ਦੌਰਾਨ ਪਾਇਆ ਗਿਆ ਕਿ ਬਹੁਤ ਸਾਰੇ ਜਿਹੜੇ ਸਟੂਡੈਂਟਸ ਆ ਉਹਨਾਂ ਦੀ ਨਿਗਾਹ ਘੱਟ ਸੀਗੀ ਤੇ ਉਹਨਾਂ ਨੂੰ ਜਿਹੜੇ ਚਸ਼ਮੇ ਹੈਗੇ, ਐਨਕਾਂ, ਉਹ ਡਿਸਟਰੀਬਿਊਟ ਕੀਤੀਆਂ ਜਾ ਰਹੀਆਂ। ਅੱਜ Joti Foundation ਦੇ ਜਿਹੜੇ ਫਾਊਂਡਰ ਨੇ ਅਜੀਤ ਆਪਣੇ ਨਾਲ ਨੇ। ਬਾਈ ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਹੋ ਜੀ? ਸਤਿ ਸ਼੍ਰੀ ਅਕਾਲ ਜੀ। ਸੋ ਪ੍ਰਿੰਸੀਪਲ ਸਾਹਿਬ ਵੀ ਆਪਣੇ ਨਾਲ ਨੇ ਦਿਉਣ ਸਕੂਲ ਤੋਂ, ਤੇ ਆਪਾਂ ਪ੍ਰਿੰਸੀਪਲ ਸਾਹਿਬ ਨਾਲ ਵੀ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਅਜੀਤ ਬਾਈ ਨਾਲ ਗੱਲ ਕਰਦੇ ਹਾਂ। ਬਾਈ, Joti Foundation ਪਹਿਲਾਂ ਤਾਂ ਇਹਦਾ ਦਿਮਾਗ ਦੇ ਵਿੱਚ ਆਇਆ ਕਿਵੇਂ, Joti Foundation ਕਿਵੇਂ ਪੈਦਾ ਹੁੰਦੀ ਹੈ?
ਸੋ Joti Foundation ਦੀ ਸ਼ੁਰੂਆਤ ਅੱਜ ਤੋਂ ਚਾਰ ਸਾਢੇ ਚਾਰ ਸਾਲ ਪਹਿਲਾਂ ਹੋਈ।
ਹਾਂਜੀ।
ਮੇਰੇ ਫਾਦਰ ਨੇ ਮੁਕਤਸਰ ਏਰੀਏ ਦੇ ਵਿੱਚ, ਉਹਨਾਂ ਦੀ ਡੈਥ ਹੋਏ ਬਾਈ ਤੇਈ ਸਾਲ ਹੋ ਗਏ, ਉਹਨਾਂ ਨੇ ਕਾਫੀ ਸਮਾਜ ਸੇਵਾ ਦੇ ਕੰਮ ਕੀਤੇ।
ਹੂੰ ਜੀ। ਜੀ।
ਉਸ ਤੋਂ ਬਾਅਦ ਪਰਿਵਾਰ ਦਾ ਦਿੱਲੀ ਸ਼ਿਫਟ ਹੋਣਾ, ਮੇਰੀ ਪੜ੍ਹਾਈ ਬਾਹਰ ਹੋਣਾ, ਬਿਜ਼ਨਸ ਬਾਹਰ ਹੋਣਾ, ਕਦੇ ਪੰਜਾਬ ਘੱਟ ਗੇੜਾ ਲੱਗਦਾ ਸੀ।
ਜੀ ਜੀ।
ਪਰ ਜਦੋਂ ਕੋਵਿਡ ਦੌਰਾਨ ਇੱਕ ਟਾਈਮ ਮਿਲਿਆ ਤਾਂ ਵਾਪਸ ਆ ਕੇ ਰਹਿਣ ਲੱਗੇ ਇੱਥੇ, ਤਾਂ ਉਦੋਂ ਲੋਕਾਂ ਨਾਲ ਗੱਲਬਾਤ ਕਰਦੇ ਸਮਝ ਆਇਆ ਵੀ ਪਰਿਵਾਰ ਨੇ ਇੱਥੇ ਪੰਜਾਬ 'ਚ ਬੜਾ ਕੰਮ ਕੀਤਾ ਸੀਗਾ ਸਮਾਜ ਸੇਵਾ ਦਾ, ਪਰ ਉਹ ਸਾਰਾ ਕੰਮ ਰੁਕ ਗਿਆ।
ਹਾਂਜੀ ਜੀ।
ਤਾਂ ਫਿਰ ਇੱਕ ਸੋਚਿਆ ਵੀ ਇੱਕ ਸੰਸਥਾ ਬਣਾਈ ਜਾਵੇ ਜਿਹਦੇ ਥਰੂ ਇੱਥੋਂ ਦੇ ਲੋਕਾਂ ਦੀ ਭਲਾਈ, ਸਮਾਜ ਦੀ ਸੇਵਾ ਵਾਸਤੇ ਕੰਮ ਕੀਤੇ ਜਾਣ।
ਹੂੰ ਜੀ। ਤੇ ਬਈ ਹੁਣ ਜਿਵੇਂ ਪ੍ਰੋਜੈਕਟ ਜਿਹੜੇ ਪਹਿਲਾਂ ਇਸ ਤੋਂ ਕਿਹੜੇ ਕਿਹੜੇ ਕਰ ਚੁੱਕੇ ਹੋ ਤੁਸੀਂ?
ਇਸ ਤੋਂ ਪਹਿਲਾਂ ਜੀ ਸਾਡਾ ਇੱਕ ਬੜਾ ਫਲੈਗਸ਼ਿਪ ਪ੍ਰੋਜੈਕਟ ਹੈਗਾ, ਪਹਿਲਾ ਪਾਣੀ ਜੀਓ ਹੈ। ਇਹ ਬਾਣੀ ਦੀ ਇੱਕ ਲਾਈਨ ਹੈ, ਗੁਰੂ ਨਾਨਕ ਸਾਹਿਬ ਨੇ ਲਿਖੀ, ਪਾਣੀ ਦੇ ਮਹੱਤਵ ਬਾਰੇ ਦੱਸਦੀ।
ਹਾਂਜੀ ਜੀ ਜੀ ਜੀ।
ਆਪਣੇ ਏਰੀਏ 'ਚ ਕਈ ਪਿੰਡ ਇਹੋ ਜਿਹੇ ਆ ਜਿਨ੍ਹਾਂ 'ਚ ਪੀਣ ਵਾਲਾ ਪਾਣੀ ਪੀਣ ਯੋਗ ਹੈ ਨਹੀਂ, ਕੈਂਸਰ ਹੈ, ਹੋਰ ਕਈ ਭਿਆਨਕ ਬਿਮਾਰੀਆਂ ਜਿਹੜੀਆਂ ਉਸ ਪਾਣੀ ਤੋਂ ਹੁੰਦੀਆਂ।
ਹੈ ਨਹੀਂ ਜੀ ਬਾਈ।
ਮੁਕਤਸਰ ਨਹੀਂ, ਫਾਜ਼ਿਲਕਾ ਨਹੀਂ, ਕਿਹੋ ਕਈ ਇਹੋ ਜਿਹੇ ਪਿੰਡ ਵੀ ਹੈਗੇ ਜਿਨ੍ਹਾਂ ਦੇ ਪੀਣ ਵਾਲੇ ਪਾਣੀ 'ਚ ਯੂਰੇਨੀਅਮ ਹੈ।
ਯੂਰੇਨੀਅਮ ਜੋ ਕਿ ਬਹੁਤ ਖਤਰਨਾਕ ਹੈ
ਅਸੀਂ ਉਹ ਪਿੰਡਾਂ ਦੇ ਵਿੱਚ ਵਾਟਰ ਪਿਉਰੀਫਿਕੇਸ਼ਨ ਯੂਨਿਟ ਲਾਉਣੇ ਸ਼ੁਰੂ ਕੀਤੇ।
ਜੀ।
ਵੱਡੇ ਯੂਨਿਟ ਹੈ, ਪੰਦਰਾਂ ਸੌ ਲੀਟਰ ਪਰ ਆਵਰ ਉਹ ਕੱਢਦੇ ਆ, ਵੀ ਅੱਠ ਦਸ ਹਜ਼ਾਰ ਦੀ ਆਬਾਦੀ ਵਾਲੇ ਪਿੰਡਾਂ ਨੂੰ ਈਜ਼ੀਲੀ ਸਸਟੇਨ ਕਰ ਲੈਂਦੇ।
ਬਰਾਬਰ ਜੀ।
ਠੀਕ ਹੈ, ਫਿਲਹਾਲ ਜਦੋਂ ਆਪਾਂ ਇਸ ਵੇਲੇ ਪੰਜਾਹ ਤੋਂ ਸੱਠ ਹਜ਼ਾਰ ਲੋਕ ਹਰ ਰੋਜ਼ ਉਹ ਯੂਨਿਟਸ ਤੋਂ ਪਾਣੀ ਪੀਂਦੇ ਇਹੋ ਜਿਹੇ ਪਿੰਡਾਂ 'ਚ।
ਪੀ ਰਹੇ
ਉਹ ਸਾਡਾ ਪਹਿਲਾ ਪ੍ਰੋਜੈਕਟ ਸੀ।
ਜੀ।
ਉਸ ਤੋਂ ਬਾਅਦ ਹੁਣ ਤਾਂ ਅਸੀਂ ਕਾਫੀ ਸਾਰੇ ਪ੍ਰੋਜੈਕਟਸ ਕਰਦੇ ਹਾਂ ਬੱਚਿਆਂ ਦੀ ਪੜ੍ਹਾਈ ਵਾਸਤੇ, ਜਿਹੜੇ ਡਿਸੇਬਲਡ ਲੋਕ ਨੇ ਪਰ ਸਪੋਰਟਸ ਰੁਚੀ ਰੱਖਦੇ ਆ।
ਜੀ।
ਬਲਜਿੰਦਰ ਸਿੰਘ ਨੇ ਉਹ ਏਸ਼ੀਅਨ ਗੇਮਸ ਖੇਡ ਕੇ ਆਏ ਪਿਛਲੇ ਸਾਲ ਫਾਊਂਡੇਸ਼ਨ ਦੀ ਸਪੋਰਟ ਦੇ ਨਾਲ।
ਜੀ
ਪਿਛਲੇ ਸਾਲ ਪੰਜਾਬ 'ਚ ਹੜ੍ਹ ਆਏ ਸੀਗੇ, ਉਦੋਂ ਫਾਊਂਡੇਸ਼ਨ ਨੇ ਕਾਫੀ ਦਸ ਪੰਦਰਾਂ ਪਿੰਡਾਂ ਦੇ ਵਿੱਚ ਜਿਹੜੇ ਬਿਲਕੁਲ ਪਾਣੀ ਨਾਲ ਘਿਰ ਗਏ ਸੀ ਫਾਜ਼ਿਲਕਾ ਸਾਈਡ, ਉੱਥੇ ਲੋਕਾਂ ਨੂੰ, ਪੀੜਤ ਲੋਕਾਂ ਨੂੰ ਰਾਸ਼ਨ, ਮੈਡੀਕਲ ਸਹਾਇਤਾ ਪਹੁੰਚਾਈ।
ਜੀ,
ਸਾਡੇ ਕਾਫੀ ਸਾਰੇ ਪ੍ਰੋਜੈਕਟਸ ਨੇ ਹੁਣ ਜਿਹੜੇ ਅਸੀਂ ਕਰ ਰਹੇ ਹਾਂ।
ਜੀ। ਤੇ ਹੁਣ ਵੀ ਜਿਹੜਾ ਇਹ ਪ੍ਰੋਜੈਕਟ ਹੈਗਾ, ਜਿਹੜਾ ਕਿ ਤੁਸੀਂ ਸਕੂਲਾਂ ਦੇ ਵਿੱਚ ਬੱਚਿਆਂ ਦੀ ਨਿਗਾਹ ਟੈਸਟ ਕਰਦੇ ਹੋ, ਫਿਰ ਉਹਨਾਂ ਨੂੰ ਐਨਕਾਂ ਡਿਸਟਰੀਬਿਊਟ ਕਰਦੇ ਹੋ, ਇਹਦਾ ਵਿਜ਼ਨ ਕਿੱਥੋਂ ਆਇਆ ਵੀ ਇਹ ਹੋ ਸਕਦਾ ਜੇ ਹੋਣਾ ਚਾਹੀਦਾ?
ਜਦੋਂ ਅਸੀਂ ਕੁਝ ਪਹਿਲਾਂ ਵਾਲੇ ਪ੍ਰੋਜੈਕਟਸ ਕਰ ਰਹੇ ਸੀਗੇ ਤਾਂ ਮੇਰੀ ਮੁਲਾਕਾਤ ਬੱਚਿਆਂ ਨਾਲ ਹੁੰਦੀ ਰਹਿੰਦੀ ਸੀ, ਬੱਚਿਆਂ ਨਾਲ ਗੱਲਬਾਤ ਕਰਦੇ ਰਹਿੰਦੇ ਸੀ।
ਜੀ ਜੀ ਜੀ।
ਅੱਜ ਵੀ ਤੁਸੀਂ ਦੇਖਿਆ ਜਿੰਨੇ ਬੱਚਿਆਂ ਨੂੰ ਆਪਾਂ ਐਨਕਾਂ ਵੰਡੀਆਂ, ਉਹ ਸਾਰੇ ਫਸਟ ਟਾਈਮ ਵੇਅਰਰ ਹੈ, ਉਹਨਾਂ ਦੇ ਐਨਕ ਲੱਗੀ ਨਹੀਂ ਹੋਈ ਸੀ।
ਜੀ ਵੀ ਉਹ ਲੱਗੀ ਨਹੀਂ, ਉਹਨਾਂ ਨੂੰ ਪਤਾ ਵੀ ਨਹੀਂ ਸੀ ਵੀ ਲੱਗੀ ਆ ਸਾਡੇ।
ਠੀਕ ਹੈ, ਜਿੰਨੇ ਬੱਚੇ ਤੁਸੀਂ ਦੇਖੋਗੇ ਸਾਰੇ ਫਸਟ ਟਾਈਮ ਵੇਅਰਰ ਹੈ। ਸਾਡੇ ਟੈਸਟਿੰਗ ਦੇ ਵਿੱਚ ਇਹੋ ਜਿਹੇ ਬੱਚੇ ਨਿਕਲ ਕੇ ਆਉਂਦੇ ਆ ਜਿਨ੍ਹਾਂ ਨੂੰ ਜਾਂ ਤਾਂ ਪਤਾ ਨਹੀਂ ਹੁੰਦਾ, ਜਾਂ ਜੇ ਪਤਾ ਵੀ ਹੁੰਦਾ ਤਾਂ ਘਰੇ ਇੰਨੇ ਸਾਧਨ ਨਹੀਂ ਹੁੰਦੇ।
ਹੂੰ ਸਾਧਨ ਹੈ। ਸੋ ਵੀ ਜੇ ਸੰਸਥਾ ਨਾ ਹੋਵੇ ਤਾਂ ਕਹਿਣ ਦਾ ਭਾਵ ਉਹਨਾਂ ਨੂੰ ਪਤਾ ਹੀ ਨਾ ਲੱਗੇ ਸਾਡੀ ਨਿਗਾਹ ਘੱਟ ਹੈ ਤੇ ਐਨਕ ਲੱਗਣੀ ਚਾਹੀਦੀ ਹੈ ਨਾ।
ਬਿਲਕੁਲ ਬਿਲਕੁਲ
ਤੇ ਇਹ ਤੁਸੀਂ ਵਿਜ਼ਨ ਸਾਰੇ ਪੰਜਾਬ ਦੇ ਵਿੱਚ ਹੀ ਕੰਮ ਕਰ ਰਹੇ ਹੋ ਇਸ ਨੂੰ ਲੈ ਕੇ?
ਬਿਲਕੁਲ ਇਸ ਇਸ ਦੀ ਸ਼ੁਰੂਆਤ ਕੀਤੀ ਸੀ ਆਪਾਂ ਫਾਜ਼ਿਲਕਾ ਵਿੱਚੋਂ।
ਜੀ
ਫਾਜ਼ਿਲਕਾ ਦੇ ਵਿੱਚ ਅਸੀਂ ਜਿੰਨੇ ਵੀ ਸਕੂਲ ਦੇ ਟੈਸਟ ਕੀਤੇ, ਸ੍ਰੀ ਮੁਕਤਸਰ ਸਾਹਿਬ ਵਿੱਚ ਪਚਵੰਜਾ ਤੋਂ ਸੱਠ ਹਜ਼ਾਰ ਬੱਚਾ ਚੈੱਕ ਕੀਤਾ ਗਿਆ ਤੇ ਅਰਾਊਂਡ ਸੱਤ ਹਜ਼ਾਰ ਲੋਕਾਂ ਨੂੰ ਐਨਕ ਮਿਲੀ ਉੱਥੇ।
ਜੀ ਜੀ।
ਬਠਿੰਡੇ ਦੇ ਵਿੱਚ ਪੈਂਹਠ ਹਜ਼ਾਰ ਬੱਚਾ ਟੈਸਟ ਕੀਤਾ ਗਿਆ ਤੇ ਇੱਥੇ ਐਨਕਾਂ ਵੰਡਣ ਦੀ ਸ਼ੁਰੂਆਤ ਆਪਾਂ ਗੋਨਿਆਣਾ ਬਲਾਕ ਤੋਂ ਕੀਤੀ ਹੈ।
ਮਤਲਬ ਹੁਣ ਤੱਕ ਤੁਸੀਂ ਲੱਖ ਤੋਂ ਵੀ ਵੱਧ ਬੱਚਿਆਂ ਨੂੰ ਟੈਸਟ ਕਰ ਚੁੱਕੇ ਹੋ?
ਲੱਖ ਦੀ ਤਿੰਨ ਲੱਖ ਬੱਚਾ ਹੋ ਗਿਆ ਹੁਣ, ਤਿੰਨ ਲੱਖ ਦੇ ਨੇੜੇ ਹੋ ਗਿਆ।
ਤਿੰਨ ਤਿੰਨ ਲੱਖ ਤੇ ਓਵਰਆਲ ਸਾਰਾ ਪੰਜਾਬ ਕਵਰ ਕਰਨਾ
ਹਾਂਜੀ, ਪੰਜਾਬ ਦੇ ਵਿੱਚ ਉਨੱਤੀ ਲੱਖ ਬੱਚਾ ਹੈ। ਫਿਲਹਾਲ ਵੀ ਆਪਣੀ ਇੱਕ ਟੀਮ ਅੱਗੇ ਸੰਗਰੂਰ ਟੈਸਟਿੰਗ ਕਰ ਰਹੀ ਹੈ।
ਜੀ। ਤੇ ਇਹਦੇ ਵਿੱਚ ਹੁਣ ਸਕੂਲਾਂ ਵੱਲੋਂ ਕਹਿ ਲਈਏ ਕੀ ਤੁਹਾਨੂੰ ਸਪੋਰਟ ਮਿਲ ਰਹੀ ਹੈ ਪਿੰਡਾਂ ਵੱਲੋਂ?
ਇਹਦੇ ਵਿੱਚ ਬਹੁਤ ਵੱਡੀ ਸਪੋਰਟ ਰਹੀ ਟੀਚਰਸ ਵੱਲੋਂ।
ਜੀ
ਉਨੱਤੀ ਲੱਖ ਬੱਚਾ ਟੈਸਟ ਕਰਨਾ ਕੋਈ ਸੌਖੀ ਗੱਲ ਨਹੀਂ, ਠੀਕ ਹੈ।
ਬਿਲਕੁਲ ਜੀ, ਬਹੁਤ ਵੱਡਾ ਕੰਮ।
ਆਪਣੇ ਸਕੂਲ ਦੀ ਜਿਵੇਂ ਇੱਥੇ ਜਿੰਨੀ ਵੀ ਬੱਚੇ ਹੈਗੇ ਐਨਰੋਲਡ, ਉਹਨਾਂ ਨੂੰ ਟੈਸਟ ਕਰਨਾ ਇੱਕ ਵਾਰੀ ਸਾਡੀ ਟੀਮ ਵਾਸਤੇ ਪੋਸੀਬਲ ਨਹੀਂ।
ਜੀ
ਤਾਂ ਅਸੀਂ ਟੈਸਟਿੰਗ ਨੂੰ ਦੋ ਹਿੱਸਿਆਂ 'ਚ ਡਿਵਾਈਡ ਕੀਤਾ।
ਜੀ।
ਇੱਕ ਹਿੱਸਾ ਜਿਹਦੇ ਵਿੱਚ ਇੱਕ ਕਲਾਸ 'ਚ ਬੋਰਡ ਰੱਖਿਆ ਜਾਂਦਾ, ਬੱਚੇ ਉਹ ਪੜ੍ਹਦੇ ਹੈ।
ਜੀ।
ਜਿਹੜੇ ਬੱਚੇ ਉਹ ਦਸ ਫੁੱਟ ਤੋਂ ਬੋਰਡ ਪੜ੍ਹ ਲੈਂਦੇ ਹੈ, ਉਹਨਾਂ ਦੀ ਨਿਗਾਹ ਠੀਕ ਹੈ।
ਜੀ।
ਜਿਹੜੇ ਉਹ ਬੋਰਡ ਨਹੀਂ ਪੜ੍ਹ ਪਾਉਂਦੇ, ਉਹਨਾਂ ਨੂੰ ਅੱਗੇ ਟੈਕਨੀਕਲ ਟੈਸਟਿੰਗ ਦੀ ਲੋੜ ਹੈ।
ਜੀ।
ਸੋ ਟੀਚਰਸ ਨੇ ਬਹੁਤ ਵੱਡਾ ਯੋਗਦਾਨ ਦਿੱਤਾ ਇਹਦੇ ਵਿੱਚ ਕਿ ਇਹਨਾਂ ਨੇ ਆਪਦੇ ਆਪਦੇ ਕਲਾਸਰੂਮ 'ਚੋਂ ਬੱਚੇ ਚੈੱਕ ਕੀਤੇ।
ਜੀ ਜੀ।
ਤਾਂ ਜਦੋਂ ਸਾਡੀ ਟੀਮ ਇੱਥੇ ਆਈ ਤਾਂ ਸਾਡੇ ਕੋਲੇ ਪੰਜਾਹ ਸੱਠ ਬੱਚੇ ਹੁੰਦੇ ਸੀ ਹਰ ਸਕੂਲ ਦੇ ਵਿੱਚ ਜਿਹੜੇ ਅਸੀਂ ਟੈਕਨੀਕਲੀ ਟੈਸਟ ਕਰ, ਤਾਂ ਇਹ ਏਡੀ ਛੇਤੀ ਹੋ ਪਾ ਰਿਹਾ।
ਜੀ। ਜੀ। ਜੀ।
ਮਹੀਨਿਆਂ ਦੇ ਵਿੱਚ ਅਸੀਂ ਜਿਹੜੇ ਕੱਢ ਰਹੇ ਹਾਂ, ਕਿਉਂਕਿ ਟੀਚਰਸ ਦੇ ਵਿੱਚ ਟੀਚਰਸ ਦਾ ਬਹੁਤ ਵੱਡਾ ਸਪੋਰਟ ਹੈ ਜੀ।
ਜੀ ਜੀ thank you. ਤੇ ਇਸ ਤੋਂ ਬਾਅਦ ਆਪਾਂ ਪ੍ਰਿੰਸੀਪਲ ਸਾਹਿਬ ਦੇ ਨਾਲ ਵੀ ਗੱਲਬਾਤ ਕਰਦੇ ਆਂਗੇ। ਪ੍ਰਿੰਸੀਪਲ ਸਾਹਿਬ, Joti Foundation ਨੇ ਜੋ ਇਹ ਕੰਮ ਕੀਤਾ ਹੈ ਨਾ, ਇਸ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਹੈਗੇ?
ਅ, ਮੈਂ ਸਮਝਦਾ ਕਿ ਬਹੁਤ ਵੱਡਾ ਕੰਮ ਹੈ, ਅ, ਕਿਉਂਕਿ ਸਾਡੇ ਕੋਲ ਜਿਹੜੇ ਸ- ਬੱਚੇ ਆਉਂਦੇ ਆ, ਉਹਨਾਂ ਦੀ ਜਿਹੜੀ ਫੈਮਿਲੀ ਬੈਕਗਰਾਉਂਡ ਹੁੰਦੀ ਹੈ, ਉਹਨਾਂ ਦੀ ਫੈਮਿਲੀ ਬੈਕਗਰਾਉਂਡ ਆ ਜਿਹੜੀ ਆਮ ਤੌਰ ਤੇ ਗਰੀਬ ਘਰਾਂ ਦੇ ਬੱਚੇ ਹੁੰਦੇ ਆ ਔਰ ਬਹੁਤੇ ਬੱਚਿਆਂ ਨੂੰ ਅ, ਇਸ ਗੱਲ ਦਾ ਪਤਾ ਵੀ ਨਹੀਂ ਹੁੰਦਾ ਔਰ ਬਹੁਤ ਲੇਟ ਕਈ ਵਾਰੀ ਪਤਾ ਲੱਗਦਾ ਹੈ।
ਜੀ। ਜੀ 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 ਜੀ।
ਤਾਂ ਮੈਂ ਜਿੱਥੋਂ ਤੱਕ ਆਪਣੇ ਸਕੂਲ ਦਾ ਟੈਸਟਿੰਗ ਦਾ ਜੋ ਮੈਂ ਦੇਖਿਆ ਅਧਿਆਪਕਾਂ ਨਾਲ ਸਾਰੀ ਕਲਾਸ ਵਾਈਜ਼ ਮੈਂ ਸਾਰਾ ਅ, ਉਹਨਾਂ ਨੂੰ ਅਸੀਂ ਬੋਰਡ ਤੇ ਇੱਕ ਤੇ ਅ, ਜਿਹੜਾ ਇਹਨਾਂ ਵੱਲੋਂ ਪ੍ਰੋਵਾਈਡ ਕਰਵਾਇਆ ਗਿਆ ਸੀਗਾ, ਤਾਂ ਉਹਦੇ ਚੋਂ ਕੁਛ ਅਜਿਹੇ ਬੱਚੇ ਸਾਡੇ ਕੋਲ ਨਿਕਲ ਕੇ ਆਏ ਜਿਹੜੇ ਬੱਚਿਆਂ ਦਾ ਉਹਨਾਂ ਦੀ ਨਿਗਾਹ ਉਹ ਠੀਕ ਹੈ, ਪਰ ਜਦੋਂ ਟੈਸਟਿੰਗ ਦੇ ਅਸੀਂ ਕੀਤਾ ਤਾਂ ਉਹਨਾਂ ਦੀ ਨਿਗਾਹ ਘੱਟ ਨਿਕਲੀ। ਤਾਂ ਮੈਂ ਕਹਿੰਦਾ ਸਮਝਦਾ ਕਿ ਇਹ ਬਹੁਤ ਵਧੀਆ ਉਪਰਾਲਾ Joti Foundation ਵੱਲੋਂ ਕੀਤਾ ਜਾਂ- ਜਾ ਰਿਹਾ ਹੈ ਔਰ ਜਿਹੜੇ ਹੋਰ ਪ੍ਰੋਜੈਕਟਸ ਵੀ ਨੇ ਉਹ ਬਹੁਤ ਵਧੀਆ ਨੇ ਔਰ ਇਹੋ ਜਿਹੇ ਕੰਮ ਬਹੁਤ ਘੱਟ ਮਨੁੱਖ ਕਰਦੇ ਨੇ। ਅਜੀਤ ਬਰਾੜ ਜੀ ਮੈਂ ਸਮਝਦਾ ਕਿ ਇਸ ਗੱਲ ਲਈ ਵਧਾਈ ਦੇ ਪਾਤਰ ਨੇ।
ਉਹ ਇਹ ਕੰਮ ਜਿਹੜਾ ਉਹ ਸਮਾਜ ਵਾਸਤੇ ਕਰ ਰਹੇ।
ਹੋਰ ਪ੍ਰਿੰਸੀਪਲ ਸਾਹਿਬ, ਕੀ ਕੀ ਤੁਹਾਨੂੰ ਲੱਗਦਾ ਹੈ ਕਿ ਜਿਵੇਂ ਹੋਰ ਕਿਹੜਾ ਕੰਮ ਹੈ ਮਤਲਬ ਕਰਨ ਦੀ ਲੋੜ ਹੈ ਸਕੂਲਾਂ ਦੇ ਵਿੱਚ, ਤੁਹਾਨੂੰ ਜੋ ਲੱਗਦਾ ਹੋਵੇ ਕਿ ਕਮੀ ਹੈ?
ਹਾਂ, ਮੈਂ ਸਮਝਦਾ ਕਿ ਸਮਾਜ ਨੂੰ ਇਹੋ ਅਜਿਹੇ ਮਨੁੱਖਾਂ ਦੀ ਬਹੁਤ ਵੱਡੀ ਲੋੜ ਹੈ।
ਜੀ।
ਸਭ ਤੋਂ ਵੱਡੀ ਲੋੜ ਮੈਨੂੰ ਐ ਲੱਗਦਾ ਹੁੰਦਾ ਕਿ ਬੱਚਿਆਂ ਦੇ ਵਿੱਚ ਜਿਸ ਤਰ੍ਹਾਂ ਦਾ ਅੱਜ ਰੁਝਾਨ ਕੋਈ ਬਣ ਰਿਹਾ ਹੈ, ਜਾਂ ਸਾਡੇ ਸੱਭਿਆਚਾਰ ਦੇ ਵਿੱਚ ਜਾਂ ਗੀਤਾਂ ਦੇ ਵਿੱਚ ਜਾਂ ਨਸ਼ਿਆਂ ਦਾ ਕੋਈ ਇਸ ਤਰ੍ਹਾਂ ਦਾ ਰੁਝਾਨ ਚੱਲਿਆ, ਤਾਂ ਉਹਨਾਂ ਨੂੰ ਬਹੁਤ ਵੱਡੀ ਪ੍ਰੇਰਨਾ ਦੀ ਲੋੜ ਹੈ।
ਜੀ।
ਅਜਿਹੀ ਲੋੜ ਹੈ ਉਹਨਾਂ ਨੂੰ ਕਿ ਉਹਨਾਂ ਦੇ ਮਨਾਂ ਦੇ ਅੰਦਰ ਇੱਕ ਸੁਪਨੇ ਬੀਜੇ ਜਾਣ, ਜਿਹਦੇ ਨਾਲ ਉਹ ਚੰਗੇ ਮਨੁੱਖ ਬਣ ਕੇ ਸਮਾਜ ਦੇ ਵਿੱਚ ਵਿਚਰਨ 'ਚ ਔਰ ਉਹਨਾਂ ਦੀ ਭੂਮਿਕਾ ਜਿਹੜੀ ਸਮਾਜ ਦੇ ਵਿੱਚ ਉਹ ਇੱਕ ਨਰੋਏ ਸਮਾਜ ਦੀ ਸਿਰਜਣਾ ਵਾਸਤੇ ਉਹਦੀ ਹੋਣੀ ਚਾਹੀਦੀ ਹੈ।
ਜੀ।
ਮੈਨੂੰ ਲੱਗਦਾ ਕਿ ਸਾਨੂੰ ਸਮਾਜ ਦੇ ਵਿੱਚ ਜਿਸ ਤਰ੍ਹਾਂ Joti Foundation ਕੰਮ ਕਰ ਰਹੀ ਹੈ, ਬਹੁਤ ਸਾਰੇ ਲੋਕਾਂ ਦੀ ਲੋੜ ਹੈ। ਸਕੂਲ ਦੇ ਵਿੱਚ ਵੀ ਸਾਨੂੰ ਹਰ ਤਰ੍ਹਾਂ ਨਾਲ ਕਮਿਊਨਿਟੀ ਦੀ ਲੋੜ ਪੈਂਦੀ ਹੈ। ਹਰ ਚੀਜ਼ ਸਰਕਾਰ 'ਤੇ ਅਸੀਂ ਨਿਰਭਰ ਨਹੀਂ ਹੋ ਸਕਦੇ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਅਜਿਹੀਆਂ ਹੁੰਦੀਆਂ ਸਾਡੇ ਕੋਲ ਜਿਹੜੀਆਂ ਐਨ ਜੀ ਓ ਜਾਂ ਸਾਡੇ ਸਮਾਜ ਸੇਵੀ ਸੰਸਥਾਵਾਂ ਕਰਦੀਆਂ ਔਰ ਦਿਲ ਨਾਲ ਕਰਦੀਆਂ।
ਜੀ।
ਇਸ ਤਰ੍ਹਾਂ ਦੀ ਮੈਨੂੰ ਲੱਗਦਾ ਕਿ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਸਾਡੀ ਜ਼ਰੂਰਤ ਹੈ ਕਿ ਅਸੀਂ ਬੱਚਿਆਂ ਨੂੰ ਸਹੀ ਦਿਸ਼ਾ ਦੇ ਸਕੀਏ, ਉਹਨਾਂ ਦੀ ਕੈਰੀਅਰ ਬਿਲਡਿੰਗ ਵਾਸਤੇ ਕੁਛ ਕਰ ਸੀ ਕੀਤਾ ਜਾ ਸਕਦਾ, ਉਹਨਾਂ ਦੀ ਸਿਹਤ ਸੰਬੰਧੀ ਉਹਨਾਂ ਦੀਆਂ ਜਿਹੜੀਆਂ ਘਰੇਲੂ ਮੁਸ਼ਕਲਾਂ ਨੇ ਉਹਨਾਂ ਚੋਂ ਕਿਵੇਂ ਅਸੀਂ ਪਾਰ ਕਰਨਾ, ਬਹੁਤੇ ਬੱਚਿਆਂ ਨੂੰ ਸੂਚਨਾ ਨਹੀਂ ਹੁੰਦੀ।
ਜੀ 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 ਜੀ।
ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਸਾਨੂੰ ਮੈਨੂੰ ਲੱਗਦਾ ਕਿ ਬਹੁਤ ਕੁਛ ਕਰਨ ਦੀ ਜ਼ਰੂਰਤ ਆ ਸਾਨੂੰ। ਜਿਸ ਤਰ੍ਹਾਂ ਦੇ ਸਮਾਜ ਦੀ ਸਾਨੂੰ ਨਰੋਏ ਸਮਾਜ ਦੀ ਜਿਸ ਤਰ੍ਹਾਂ ਦੀ ਸਾਡੀ ਜ਼ਰੂਰਤ ਹੈ, ਉਹ ਜ਼ਰੂਰਤ ਸਾਡੀ ਲੋੜ ਹੈ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ ਪ੍ਰਿੰਸੀਪਲ ਸਾਹਿਬ, ਧੰਨਵਾਦ ਜੀ।
ਹਾਂਜੀ, thank you sir, thank you, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਸਕੂਲ 'ਚ ਆਏ।
ਜੀ ਜੀ
Most welcome sir, thank you, ਧੰਨਵਾਦ, Thank you.
ਜੀ, thank you. ਸੋ ਇਹ ਸੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦਿਉਣ, ਜਿੱਥੇ ਕਿ ਅੱਜ Joti Foundation ਦੇ ਵੱਲੋਂ ਐਨਕਾਂ ਡਿਸਟਰੀਬਿਊਟ ਕੀਤੀਆਂ ਗਈਆਂ। ਪਹਿਲਾਂ ਉਹਨਾਂ ਬੱਚਿਆਂ ਦੀ ਨਿਗਾਹ ਟੈਸਟਿੰਗ ਕੀਤੀ ਗਈ, ਉਸ ਤੋਂ ਬਾਅਦ ਐਨਕਾਂ ਵੰਡੀਆਂ ਗਈਆਂ। ਸੋ ਤੁਹਾਨੂੰ ਇਹ ਗੱਲਬਾਤ ਚੰਗੀ ਲੱਗਦੀ ਹੈ ਤਾਂ ਇਹਨੂੰ ਹੋਰ ਲੋਕਾਂ ਤੱਕ ਸ਼ੇਅਰ ਕਰਿਓ ਜੀ। ਧੰਨਵਾਦ।